ਪੰਜਾਬ ਦੇ ਲੋਕਾਂ ਨੂੰ ਚੰਗੀਆਂ ਸਿਹਤ ਸੁਵਿਧਾਵਾਂ ਦੇਣ ਦੇ ਦਾਅਵੇ ਪੰਜਾਬ ਸਰਕਾਰ ਦੇ ਹੁਣ ਫੋਕੇ ਨਜ਼ਰ ਆ ਰਹੇ ਨੇ, ਕਿਉਂਕਿ ਤਰਨਤਾਰਨ ਦੇ ਇੱਕ ਪਿੰਡ ਅੰਸਲ ਦੇ ਵਿੱਚ ਇੱਕ ਗਰੀਬ ਪਰਿਵਾਰ ਦੇ ਵੱਲੋਂ ਆਪਣੀ ਇੱਕ ਨੌਜਵਾਨ ਧੀ ਨੂੰ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਦੀ ਬਜਾਏ ਘਰ ਦੇ ਵਿੱਚ ਹੀ ਰੱਖ ਕੇ ਉਸ ਨੂੰ ਆਕਸੀਜਨ ਦਿੱਤੀ ਜਾ ਰਹੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਨਹੀਂ ਹੋ ਰਿਹਾ, ਕਿਉਂਕਿ ਹਸਪਤਾਲ ਵਾਲਿਆਂ ਦਾ ਕਹਿਣਾ ਹੈ ਕਿ ਉੱਥੇ ਇਲਾਜ ਦੇ ਲਈ ਪੈਸੇ ਹੀ ਨਹੀਂ ਪਹੁੰਚ ਰਹੇ, ਯਾਨੀ ਕਿ ਹਸਪਤਾਲ ਨੂੰ ਖਰਚਾ ਨਹੀਂ ਮਿਲ ਰਿਹਾ, ਜਿਸ ਕਰਕੇ ਹਸਪਤਾਲ ਦੇ ਵਿੱਚ ਡਾਕਟਰ ਲੋਕਾਂ ਦਾ ਇਲਾਜ ਹੀ ਨਹੀਂ ਕਰ ਰਹੇ।
ਤੁਹਾਡਾ
ਮੇਰਾ ਨਾਮ ਮੱਖਣ ਸਿੰਘ ਹੈ ਜੀ।
ਤੇ ਇਹ ਜਿਹੜੀ ਲੜਕੀ ਬੈੱਡ ਤੇ ਪਈ ਹੈ, ਕੀ ਨਾਮ ਕੀ ਹੈ ਇਹਦਾ ਜੀ?
ਇਹਦਾ ਸਿਮਰਨ ਕੌਰ ਹੈ ਜੀ।
ਕਿੰਨੀ ਉਮਰ ਹੈ?
ਇਹਦੀ 20 ਸਾਲ ਹੈ ਜੀ।
ਇਹ ਕੀ ਗੱਲ ਕੀ ਹੈ ਜੀ, ਤੁਸੀਂ ਘਰੇ ਵੈਂਟੀਲੇਟਰ, ਘਰੇ ਆਕਸੀਜਨ ਲਾਈ ਹੈ?
ਭਾਜੀ, ਗੱਲ ਇਹ ਵੀ ਅਸੀਂ ਗੁਰੂ ਨਾਨਕ ਹਸਪੀਟਲ ਵੀ ਰਹੇ ਹਾਂ। ਗੁਰੂ ਨਾਨਕ 18 ਦਿਨ ਰਹੇ ਹਸਪੀਟਲ ਤੇ ਉੱਥੋਂ ਸਾਨੂੰ ਉਹਨਾਂ ਪੀਜੀਆਈ ਭੇਜ ਦਿੱਤੇ ਜੀ। ਪੀਜੀਆਈ ਨੇ ਸਾਨੂੰ ਉੱਥੇ ਰੱਖਿਆ ਨਹੀਂ ਗਈ, ਸਾਨੂੰ 32 ਸੈਕਟਰ ਭੇਜ ਦਿੱਤਾ ਜੀ। 32 ਸੈਕਟਰ ਦੇ ਵਿੱਚ ਅਸੀਂ 42 43 ਦਿਨ ਰਹੇ ਹਾਂ ਜੀ। ਬਾਕੀ ਜਿੰਨਾ ਕੁ ਸਾਡੇ ਕੋਲ ਪੈਸਾ ਹੈਗਾ ਸੀ ਉਹਨਾਂ ਕੁ ਅਸੀਂ ਲਾ ਕੇ ਘਰੇ ਆ ਗਏ। ਹੁਣ ਪੈਸਿਆਂ ਖੁਣੋਂ ਅਸੀਂ ਰੱਖੀ ਘਰੇ ਜੀ, ਪੈਸਿਆਂ ਦੀ ਮਜਬੂਰੀ ਹੈ ਜੀ।
ਕਿੰਨਾ ਕੁ ਪੈਸਾ ਲਾ ਚੁੱਕੇ ਜੀ ਹੁਣ ਤੱਕ?
ਅਸੀਂ 4 4.5 ਲੱਖ ਰੁਪਏ ਲੱਗ ਗਏ ਜੀ।
ਕੀ ਕੰਮ ਕੀ ਕਰਦੇ ਜੀ?
ਅਸੀਂ ਦਿਹਾੜੀ ਕਰਦੇ ਹਾਂ ਜੀ।
ਤੇ ਇੰਨੇ ਪੈਸੇ ਕਿਸ ਤਰ੍ਹਾਂ ਕੀਤੇ?
ਭਾਈ, ਜੋ ਘਰ ਮਕਾਨ ਸੀ, ਜੋ ਚੀਜ਼ਾਂ ਵੇਚ ਵੱਟ ਕੇ, ਭੈਣ ਭਰਾਵਾਂ ਨੂੰ ਆਪਣੇ ਠੱਗ ਕੇ, ਤਰਲਾ ਮਾਰ ਕੇ।
ਹੁਣ ਡਾਕਟਰ ਕੀ ਕਹਿੰਦੇ, ਇਲਾਜ ਹੋ ਜਾਏਗਾ?
ਹਾਂਜੀ, ਡਾਕਟਰ ਤਾਂ ਕਹਿੰਦੇ ਇਲਾਜ ਹੋ ਜਾਏਗਾ ਜੀ।
ਤੇ ਕਰਾਉਂਦੇ ਫਿਰ ਪੈਸਿਆਂ ਦੁੱਖੋਂ ਹੀ।
ਪੈਸੇ ਦੁੱਖੋਂ ਭਾਜੀ ਰਹਿ ਗਏ ਜੀ।
ਤੇ ਕਿੰਨਾ ਚਿਰ ਹੋ ਗਿਆ ਬੱਚੀ ਨੂੰ ਇੱਥੇ ਘਰੇ?
ਬੱਚੀ ਨੂੰ ਇਹ ਇੱਕ ਹਫ਼ਤਾ ਹੋ ਚੱਲਿਆ ਘਰੇ ਲਿਆਂਦੀ ਨੂੰ ਜੀ।
ਤੇ ਇਹ ਡਾਕਟਰਾਂ ਨੂੰ ਪਤਾ ਹੈ ਕਿ ਬੱਚੀ ਘਰੇ ਆ ਵੈਂਟੀਲੇਟਰ ਤੇ ਘਰੇ?
ਹਾਂਜੀ।
ਸਰ, ਪੰਜਾਬ ਸਰਕਾਰ ਤਾਂ ਵਾਅਦੇ ਬੜੇ ਕਰਨ ਦੀ ਹੈ ਕਿ ਗਰੀਬਾਂ ਨੂੰ ਜਿਹੜੀ ਸਿਹਤ ਸਹੂਲਤਾਂ ਬਿਲਕੁਲ ਸਹੀ ਤੇ ਮੁਫਤ ਦਿੱਤੀਆਂ ਜਾਂਦੀਆਂ ਤੇ ਫ੍ਰੀ ਇਲਾਜ ਹੁੰਦਾ ਹੈ।
ਸਾਡਾ ਜੀ ਗੁਰੂ ਨਾਨਕ ਹਸਪੀਟਲ ਸਾਡਾ ਇਲਾਜ ਨਹੀਂ ਕਾ ਉਹ 'ਤੇ ਨਹੀਂ ਹੋਇਆ ਜੀ।
ਇਹ ਸਰਕਾਰ ਦੇ ਵੱਲੋਂ ਇਲਾਜ ਕੀਤਾ ਗਿਆ ਕੋਈ ਕਿ ਨਹੀਂ ਕੀਤਾ ਗਿਆ ਜੀ?
ਸਰਕਾਰ ਵੱਲੋਂ ਸਾਡਾ ਕੋਈ ਇਲਾਜ ਨਹੀਂ ਕੀਤਾ ਗਿਆ ਜੀ।
ਤੇ ਜਿਹੜੇ ਵਾਅਦੇ ਵਾਅਦੇ ਹੀ ਹੈ ਕਿ?
ਇਹ ਵਾਅਦੇ ਹੀ ਆ ਜੀ।
ਹੁਣ ਕੀ ਮੰਗ ਕੀ ਕਰਦੇ ਸਮਾਜ ਸੇਵੀਆਂ ਨੂੰ?
ਸਮਾਜ ਵਿੱਚ ਕੋ ਮੰਗ ਕਰਦੇ ਆ ਵੀ ਸਾਡੀ ਧੀ ਦਾ ਇਲਾਜ ਹੋ ਜੇ ਕੋਈ।
ਐਡਰੈਸ ਦੱਸੋਗੇ ਆਪਣਾ ਸਮਾਜ ਸੇਵੀਆਂ ਨੂੰ ਕਿ ਕਿੱਥੇ ਕੁ?
ਹਾਂਜੀ, ਵੀ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਪਿੰਡ ਆਸਲ ਭੱਠਾ ਕਰਨੌਲੀ।
ਮੋਬਾਈਲ ਨੰਬਰ ਕਿੰਨਾ ਜੀ?
94652 82460।
ਕੀ ਨਾਂ ਭੈਣ ਤੇਰਾ?
ਕਿੰਦਰ ਕੌਰ।
ਤੇ ਜਿਹੜੀ ਲੜਕੀ ਬੈੱਡ ਤੇ ਲੇਟੀ ਹੋਈ, ਇਹਦਾ ਨਾਮ ਕੀ ਹੈ ਜੀ?
ਇਹਦਾ ਨਾਂ ਸਿਮਰਨ ਕੌਰ।
ਕੀ ਪ੍ਰੋਬਲਮ ਕੀ ਹੈ ਇਸ ਲੜਕੀ ਨੂੰ ਜੀ?
ਪ੍ਰੋਬਲਮ ਪਹਿਲਾਂ ਤਾਂ ਖਾਂਸੀ ਆਉਂਦੀ, ਖਾਂਸੀ ਤੋਂ ਚੈੱਕ ਟੈਸਟ ਕਰਵਾਏ, ਕਹਿੰਦੇ ਫੰਕਸ਼ਨ ਹੈ। ਫੰਕਸ਼ਨ ਤੋਂ ਬਾਅਦ ਕਹਿੰਦੇ ਟੀਬੀ ਹੋ ਗਈ। ਗੁਰੂ ਨਾਨਕ ਹੋਸਪਿਟਲ ਖੜ੍ਹਿਆ, ਉਹਨਾਂ ਨੇ ਨਾਲੀ ਪਾਤੀ ਜਿਹੜੀ ਇੱਧਰ ਸੈਂਟਰ 'ਤੇ ਪਈ। ਮੁੜ ਕੇ ਨਾ 20-25 ਦਿਨ ਇੱਥੇ ਰਹੇ ਹਾਂ, ਆਕਸੀਜਨ ਲਾਤੀ, ਸਾਹ ਦੀ ਪ੍ਰੋਬਲਮ ਸੀ। ਮੁੜ ਕੇ ਨਾ ਚੰਡੀਗੜ੍ਹ ਭੇਜਤਾ ਸਾਨੂੰ। ਚੰਡੀਗੜ੍ਹ ਅਸੀਂ 40 ਦਿਨ ਰਹੇ। ਮੁੜ ਕੇ ਪੈਸੇ ਧੇਲੇ ਤੋਂ ਅਸੀਂ ਹੈ ਨਹੀਂ ਸੀ, ਮੁੜ ਕੇ ਅਸੀਂ ਘਰੇ ਲੈ ਆਏ। ਹਫ਼ਤਾ ਹੋ ਗਿਆ ਘਰੇ ਲਿਆਂਦਿਆਂ ਨੂੰ।
ਉਮਰ ਕਿੰਨੀ ਲੜਕੀ ਦੀ?
20 ਸਾਲ ਉਮਰ।
ਤੁਸੀਂ ਕੀ ਲੱਗਦੇ ਲੜਕੀ ਦੇ?
ਮੈਂ ਤਾਈ ਲੱਗਦੀ।
ਹੁਣ ਕੀ ਮੰਗ ਕੀ ਕਰਦੇ ਜੀ?
ਮੰਗ ਹੈ ਸਾਡੀ ਵੀ ਬੱਚੀ ਠੀਕ ਹੋ ਜੇ।
ਇਹ ਤਾਂ ਪੰਜਾਬ ਸਰਕਾਰ ਤਾਂ ਵਾਅਦੇ ਬੜੇ ਕਰਨ ਦੀ ਹੈ ਕਿ ਉਹਨਾਂ ਦਾ ਇਲਾਜ ਜਿਹੜਾ ਸੇ ਲੋਕਾਂ ਨੂੰ ਫ੍ਰੀ ਦਿੱਤਾ ਜਾ ਰਿਹਾ ਹੈ,
ਸਾਨੂੰ ਤਾਂ ਕੋਈ ਸਹਾਇਤਾ ਨਹੀਂ ਮਿਲੀ ਸਰਕਾਰ ਵੱਲੋਂ।
ਇਹ ਡਾਕਟਰਾਂ ਨੂੰ ਪਤਾ ਹੈ ਕਿ ਬੱਚਾ ਘਰੇ ਹੈ?
ਹਾਂਜੀ, ਪਤਾ ਜੀ।
ਹੁਣ ਤੁਸੀਂ ਕੀ ਜਿਹੜੇ ਸਮਾਜ ਸੇਵੀ ਨੇ ਜਾਂ ਹੋਰ ਸੰਸਥਾ ਵਾਲੇ, ਉਹਨਾਂ ਨੂੰ ਕੀ ਅਪੀਲ ਕੀ ਕਰਨਾ ਚਾਹੁੰਦੇ ਜੀ?
ਸਾਡੀ ਬੱਚੀ ਮੇਰੀ ਉੱਠ ਖਲੋਵੇ ਮੰਜੇ ਤੋਂ।
Live Tej channel ਦੇ ਲਈ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।